ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਇੱਕ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਤੇ ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆ ਜਾਓ ਸਾਡੇ ਨਾਲ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ। ਨੀ ਮੈਂ
ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲ੍ਹੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲ੍ਹੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲ੍ਹੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲ੍ਹੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਅੱਧੀ ਰਾਤੀਂ ਰੇਲੂ ਆਇਆ, ਖੜਕਣ ਲੱਗੇ ਡੰਡੇ। ਡੰਡੇ ਦੀਆਂ, ਹਾਏ ਡੰਡੇ ਦੀਆਂ, ਡੰਡੇ ਦੀਆਂ ਲਾਸ਼ਾਂ ਬੁਰੀਆਂ ਬੁਰੀਆਂ ਵੇ ਰੇਲੂ ਚੌਧਰੀ। ਡੰਡੇ ਦੀਆਂ ਲਾਸ਼ਾਂ ਬੁਰੀਆਂ ਬੁਰੀਆਂ ਵੇ ਰੇਲੂ ਚੌਧਰੀ। ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲ੍ਹੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲ੍ਹੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ।
ਚੌਲ
ਬਣਾਵਾਂ, ਪੂੜੇ ਪਕਾਵਾਂ, ਨਾਲ ਪਕਾਵਾਂ ਰੋਟੀ। ਚੌਲ ਪਕਾਵਾਂ, ਪੂੜੇ ਬਣਾਵਾਂ, ਨਾਲ ਬਣਾਵਾਂ ਰੋਟੀ। ਅੱਧੀ ਰਾਤੀਂ ਰੇਲੂ ਆਇਆ, ਖੜਕਣ ਲੱਗੀ ਸੋਟੀ। ਸੋਟੀ ਦੀਆਂ, ਹਾਏ ਸੋਟੀ ਦੀਆਂ, ਸੋਟੀ ਦੀਆਂ ਦਰਦਾਂ ਬੁਰੀਆਂ ਬੁਰੀਆਂ ਵੇ ਰੇਲੂ ਚੌਧਰੀ। ਸੋਟੀ ਦੀਆਂ ਦਰਦਾਂ ਬੁਰੀਆਂ ਬੁਰੀਆਂ ਵੇ ਰੇਲੂ ਚੌਧਰੀ। ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲ੍ਹੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ, ਨੀ ਮੈਂ ਖਿੜਕੀ ਖੁੱਲੀ ਰੱਖਾਂ, ਰੇਲੂ ਨੇ
ਆਉਣਾ ਰਾਤ ਨੂੰ।
ਖੀਰ ਬਣਾਵਾਂ, ਪੂਰੀ ਬਣਾਵਾਂ, ਨਾਲ ਬਣਾਵਾਂ ਛੋਲੇ। ਖੀਰ ਬਣਾਵਾਂ, ਪੂਰੀ ਬਣਾਵਾਂ, ਨਾਲ ਬਣਾਵਾਂ ਛੋਲੇ। ਅੱਧੀ ਰਾਤੀ ਰੇਲੂ ਆਇਆ, ਖੜਕਣ ਲੱਗੇ ਪੋਲੇ। ਪੋਲੇ ਦੀਆਂ, ਹਾਏ ਪੋਲੇ ਦੀਆਂ, ਪੋਲੇ ਦੀਆਂ ਦਰਦਾਂ ਬੁਰੀਆਂ ਬੁਰੀਆਂ ਵੇ ਰੇਲੂ ਚੌਧਰੀ। ਪੋਲੇ ਦੀਆਂ ਦਰਦਾਂ ਬੁਰੀਆਂ ਬੁਰੀਆਂ ਵੇ ਰੇਲੂ ਚੌਧਰੀ। ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖਿੜਕੀ ਖੁੱਲੀ ਰੱਖਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ ਆਉਣਾ ਰਾਤ ਨੂੰ। ਨੀ ਮੈਂ ਖੜੀ ਪਤਾਸੇ ਵੰਡਾਂ, ਰੇਲੂ ਨੇ
ਆਉਣਾ ਰਾਤ।